ਪੱਥਰੀ ਦਾ ਇਲਾਜ ਕਰਵਾਉਣ ਤੋਂ ਪਹਿਲਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖੋ ਕਿਵੇਂ ਡਾਕਟਰ ਦੀ ਇੱਕ ਗਲਤੀ ਨੇ ਨਵੇਂ ਵਿਆਹੇ ਨੌਜਵਾਨ ਦੀ ਜਾਨ ਲੈ ਲਈ। ਸੰਗਰੂਰ ਦੇ ਵਿੱਚ ਰਹਿਣ ਵਾਲਾ 30 ਸਾਲਾ ਨੌਜਵਾਨ ਦੀ ਅਚਾਨਕ ਮੌਤ ਹੋ ਜਾਂਦੀ ਹੈ ਅਤੇ ਪਰਿਵਾਰਕ ਮੈਂਬਰ ਵੱਡੀ ਗਿਣਤੀ ਦੇ ਵਿੱਚ ਥਾਣਾ ਸਿਟੀ 1 ਸੰਗਰੂਰ ਵਿਖੇ ਪਹੁੰਚ ਜਾਂਦੇ ਨੇ, ਜਿਨ੍ਹਾਂ ਨੇ ਜੰਮ ਕੇ ਹੰਗਾਮਾ ਕੀਤਾ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ 10 ਦਿਨ ਪਹਿਲਾਂ ਹੀ ਉਸ ਦਾ ਜਿਹੜਾ ਵਿਆਹ ਹੋਇਆ ਸੀ ਤੇ ਉਸਦੇ ਅਚਾਨਕ ਪੱਥਰੀ ਦਾ ਦਰਦ ਹੋਇਆ ਤਾਂ ਹਸਪਤਾਲ ਲੈ ਕੇ ਆਏ ਤਾਂ ਡਾਕਟਰਾਂ ਨੇ ਉਸ ਦਾ ਆਪਰੇਸ਼ਨ ਦੱਸਿਆ। ਹਾਲੇ ਡਾਕਟਰ ਆਪਰੇਸ਼ਨ ਥੀਏਟਰ ਦੇ ਵਿੱਚ ਲੈ ਕੇ ਹੀ ਗਏ ਸੀ ਕਿ 2 ਮਿੰਟਾਂ ਬਾਅਦ ਉਹਨਾਂ ਨੇ ਸਾਨੂੰ ਅੱਗੇ ਰੈਫਰ ਕਰਨ ਲਈ ਕਹਿ ਦਿੱਤਾ ਤੇ ਜਦੋਂ ਅਸੀਂ ਪਟਿਆਲਾ ਹਸਪਤਾਲ ਲੈ ਕੇ ਆਏ ਤਾਂ ਡਾਕਟਰ ਨੇ ਦੱਸਿਆ ਕਿ ਇਸ ਦੀ ਤਾਂ 2 ਘੰਟੇ ਪਹਿਲਾਂ ਮੌਤ ਹੋ ਗਈ। ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਬੇਹੋਸ਼ੀ ਵਾਲੇ ਟੀਕੇ ਦੀ ਓਵਰਡੋਜ਼ ਕਾਰਨ ਮੌਤ ਹੋਈ ਹੈ।
ਮੇਰਾ ਨਾਮ ਅਤੁਲ ਹੈ, ਪਰ ਅਸੀਂ ਤਜਿੰਦਰ ਬੰਸਲ ਦੇ ਕੇਸ ਲਈ ਇੱਥੇ ਆਏ ਹਾਂ ਜੀ।
ਅਤੁਲ ਜੀ, ਕੀ ਮਸਲਾ, ਕੀ ਗੱਲਬਾਤ ਹੈ?
ਹਾਂਜੀ। ਮਸਲਾ ਇਹ ਹੈ ਜੀ, ਤਜਿੰਦਰ ਬੰਸਲ ਨੂੰ ਇਹਨਾਂ ਨੇ, ਮੇਰਾ ਫਰੈਂਡ ਹੈ ਜੀ, ਉਹ ਐਡਮਿਟ ਹੋਇਆ ਜੀ 30 ਤਰੀਕ ਨੂੰ ਜੀ, ਇਹ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਦੇ ਵਿੱਚ। ਤੇ ਡਾਕਟਰ ਨੇ ਕਿਹਾ ਜੀ ਰਾਤ ਦੇ 8 ਵਜੇ ਇਹਨਾਂ ਦਾ ਆਪਰੇਸ਼ਨ ਹੋਊਗਾ। ਉਹਨਾਂ ਦਾ ਬੀਪੀ ਦੇਖਿਆ ਗਿਆ ਜਿਹੜਾ ਕਿ ਨਾਰਮਲ ਸੀ, ਸਾਰੇ ਵਾਈਟਲ ਸਾਈਨ ਨਾਰਮਲ ਸੀਗੇ। ਪੇਸ਼ੈਂਟ ਅੰਦਰ ਗਿਆ ਜੀ, ਉਹਨਾਂ ਦਾ ਕਜ਼ਨ ਬ੍ਰਦਰ ਉਹਨਾਂ ਨੂੰ ਅੰਦਰ ਆਪਰੇਸ਼ਨ ਤੱਕ ਛੱਡ ਕੇ ਵੀ ਆਇਆ ਜੀ। ਚਲਦਾ ਫਿਰਦਾ ਗੱਲ ਕਰਦਾ ਗਿਆ ਅੱਛੇ ਤਰੀਕੇ ਨਾਲ ਸਾਰਿਆਂ ਨੂੰ, ਤੇ ਅੰਦਰ ਗਿਆ। ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਐਨਸਥੀਸੀਓਲੋਜਿਸਟ ਸੀਗਾ ਨਹੀਂ ਸੀਗਾ ਸਾਨੂੰ ਨਹੀਂ ਪਤਾ, ਇਹਨਾਂ ਨੇ ਐਨਸਥੀਸੀਆ ਦਿੱਤਾ ਪੇਸ਼ੈਂਟ ਨੂੰ ਜੀ, ਜਨਰਲ ਐਨਸਥੀਸੀਆ ਕਹਿੰਦੇ ਆ ਜੀ ਇਹ ਦਿੱਤਾ। ਉਹਦੇ ਵਿੱਚ ਦੇਣ ਤੋਂ ਬਾਅਦ ਐਗਜ਼ੈਕਟਲੀ 5 ਜਾਂ 7 ਮਿੰਟ ਤੋਂ ਬਾਅਦ ਸਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ ਜੀ। ਸਭ ਤੋਂ ਵੱਡੀ ਗਲਤੀ ਇਸ ਹਸਪੀਟਲ ਦੀ, ਮੈਂ ਔਨ ਰਿਕਾਰਡ ਦੱਸ ਰਿਹਾ, ਅਸੀਂ ਸਾਰਿਆਂ ਨੇ ਉਹਨਾਂ ਦੇ ਰਿਕਾਰਡ ਦੇਖੇ ਆ ਜੀ, ਨਾ ਡੇਟ, ਨਾ ਟਾਈਮ, ਨਾ ਡਾਕਟਰ ਦੇ ਸਿਗਨੇਚਰ, ਨਾ ਕੁਝ।
ਕਿਹੜਾ ਕਿਹੜਾ ਹਸਪਤਾਲ ਹੈ?
ਮਤਲਬ ਇਦਾਂ ਹਸਪੀਟਲ ਚੱਲਦੇ ਆ ਜੀ। ਆ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ। ਮਤਲਬ ਤੁਸੀਂ ਇੱਕ ਵੀ ਕਾਗਜ਼ ਦੇਖ ਲਓ, ਕਿਸੇ ਫਾਈਲ ਤੇ ਕੋਈ ਸਟੈਂਪ ਨਹੀਂ ਹੈ ਜੀ। ਡਾਕਟਰ ਦੇ ਸਾਈਨ ਇਦਾਂ ਕਿ ਤੁਸੀਂ ਨਾਂ ਨਹੀਂ ਪਛਾਣ ਸਕਦੇ ਕਿ ਰੁਪਿੰਦਰ ਗਰਗ ਹੈ, ਰਮਨ ਗਰਗ ਹੈ, ਰੁਪਾਲੀ ਗਰਗ ਹੈ, ਰਜਿੰਦਰ ਗਰਗ ਹੈ, ਤੁਸੀਂ ਪਛਾਣ ਨਹੀਂ ਸਕਦੇ। ਕੋਈ ਡੇਟ, ਟਾਈਮ ਕਿੱਦਾਂ ਕਿਸੇ ਨਹੀਂ, ਕੁਝ ਨਹੀਂ। ਪੇਸ਼ੈਂਟ ਕਹਿੰਦੇ ਜੀ ਕੰਪਲਿਕੇਸ਼ਨਸ ਹੋ ਗਈ, ਅਸੀਂ ਇੰਜੈਕਸ਼ਨਸ ਲਾਏ ਜੀ ਐਨਸਥੀਸੀਆ ਦੇ, ਕੰਪਲਿਕੇਸ਼ਨ ਹੋ ਗਈ, ਕਾਰਡੀਅਕ ਅਰੈਸਟ ਹੋ ਗਿਆ ਜੀ। ਉਹਨਾਂ ਨੇ ਕਿਹਾ ਪੇਸ਼ੈਂਟ ਨੂੰ ਦੱਸਿਆ ਸੀਗਾ ਕਿ ਐਨਸਥੀਸੀਆ ਦੇਣ ਤੋਂ ਬਾਅਦ ਇਹ ਹੋ ਸਕਦਾ, ਕੀ ਪਤਾ ਪੇਸ਼ੈਂਟ ਨਾ ਕਰਾਂਦਾ, ਕੀ ਪਤਾ ਉਹ ਕਹਿ ਦਿੰਦਾ ਜੀ ਇੰਨੀ ਕੰਪਲਿਕੇਸ਼ਨਸ ਹੈ, ਮੈਂ ਨਹੀਂ, ਮੈਂ ਗੋਲੀਆਂ ਲਾ ਕੇ ਮੈਨੂੰ ਇੰਜੈਕਸ਼ਨ ਲਾ ਦਿਓ, ਮੈਂ ਨਹੀਂ ਕਰਾਉਣਾ। ਕੀ ਇਹਨਾਂ ਨੇ ਕੰਪਲਿਕੇਸ਼ਨ ਦੱਸੀਆਂ? ਇਹਨਾਂ ਨੇ ਨਹੀਂ ਦੱਸੀਆਂ ਜੀ। ਤੇ ਸਾਡਾ ਇਹ ਮੰਨਣਾ ਹੈ ਕਿ ਸਾਡੇ ਨਾਲ ਜੋ ਹੋਇਆ ਸੋ ਹੋਇਆ, ਕਿਸੇ ਹੋਰ ਦੇ ਨਾਲ ਨਾ ਇਹ ਹੋਏ ਜੀ। ਅਸੀਂ ਸਾਰੇ ਜਣੇ ਇਸ ਕਰਕੇ ਖੜੇ ਹਾਂ।
ਕੀ ਨਾਮ ਹੈ ਸਰ?
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਵਿਨੋਦ ਜੀ, ਕਿਹੜੇ ਹਸਪੀਟਲ ਦੀ ਗੱਲ ਆ ਤੇ ਮੁੰਡਾ ਕਿੰਨੇ ਕੁ ਸਾਲ ਦਾ ਸੀ, ਕੀ ਗੱਲ?
ਦਿੱਲੀ ਹਸਪੀਟਲ। 32 ਸਾਲ ਦਾ ਸੀਗਾ ਜੀ ਸਾਡਾ ਬੇਟਾ। ਤੇ ਉਸ ਤੋਂ ਮੈਂ ਦੁਕਾਨ ਤੇ ਬੈਠਾ ਸੀ, ਮੈਨੂੰ ਫੋਨ ਆਇਆ ਤੇ ਮੇਰੇ ਨੂੰਹ ਦਾ ਕਹਿੰਦੀ, ਪਾਪਾ ਤੁਸੀਂ ਕਿੱਥੇ? ਮੈਂ ਦੁਕਾਨ ਤੇ। ਕਹਿੰਦੀ, ਮੰਨੂ ਨੂੰ ਹਸਪੀਟਲ ਜਾਓ, ਪਤਾ ਨਹੀਂ ਕੀ ਹੋ ਗਿਆ। ਮੈਂ ਜਦੋਂ ਗਿਆ, ਮੈਂ ਸਿੱਧਾ ਰੂਮ ਦੇ ਅੰਦਰ ਵੜ ਗਿਆ, ਜਿੱਥੇ ਆਪਰੇਸ਼ਨ ਥੀਏਟਰ ਦੇ ਅੰਦਰ ਅੰਦਰ ਗਿਆ ਤੇ ਉਹ ਪਿਆ ਸੀਗਾ ਵੈਂਟੀਲੇਟਰ ਤੇ। ਤੇ ਮੈंने ਕਿਹਾ, ਡਾਕਟਰ ਸਾਹਿਬ ਕੀ ਹੋ ਗਿਆ? ਕਹਿੰਦੇ, ਅੰਕਲ ਜੀ ਕੁਛ ਕੁਛ ਨਹੀਂ, ਕੁਛ ਨਹੀਂ, ਵੀ ਥੋੜ੍ਹਾ ਸੀਰੀਅਸ ਹੋ ਗਏ, ਵੀ ਇਹਨਾਂ ਨੂੰ amritsar ਲੈ ਜਾਣਾ ਪਏਗਾ। ਚਲੋ ਮੈਂ ਕਿਹਾ ਆਪਾਂ ਤੁਸੀਂ ਐਂਬੂਲੈਂਸ ਬੁਲਾਓ ਤੇ ਆਪਾਂ ਫਟਾਫਟ amritsar ਲੈ ਕੇ ਚੱਲੀਏ। ਚਲੋ ਅਸੀਂ ਇਹਨਾਂ ਨੇ ਉਰੇ ਅੱਧ ਪੌਣਾ ਘੰਟਾ ਲਾਤਾ ਜੀ, ਗੱਡੀ ਗੁੱਡੀ ਮੰਗਾ ਕੇ ਅਸੀਂ amritsar ਲੈ ਗਏ ਜੀ। ਅਮਰ ਵਾਲੇ ਜਦੋਂ ਅਸੀਂ ਪਹੁੰਚੇ, ਉਹ ਡਾਕਟਰ ਸਾਹਿਬ ਸਾਡੇ ਗਲ ਪੈ ਗਏ। ਕਹਿੰਦੇ ਇਹ ਤਾਂ ਡੈੱਡ ਹੋਏ ਨੂੰ 1.5-2 ਘੰਟੇ ਤੋਂ ਉੱਪਰ ਹੋ ਗਏ, ਵੀ ਤੁਸੀਂ ਉਹਨੇ ਡੈੱਡ ਬੋਡੀ ਚੱਕੀ, ਵੀ ਲੀਲਾ ਹੋਇਆ ਪਿਆ। ਤਾਂ ਬੇਟਾ ਮੇਰਾ ਨਾਲ ਸੀਗਾ ਵੱਡਾ, ਜਦੋਂ ਉਹਨੂੰ ਅੰਦਰ ਛੱਡ ਕੇ ਆਇਆ, 1 ਮਿੰਟ ਦੇ ਵਿੱਚ ਤਾਂ ਬੈਕ ਕਾਲ ਆ ਗਈ ਜੀ ਡਾਕਟਰ ਸਾਹਿਬ ਦੀ ਵੀ ਅੰਦਰ ਆ ਜਾਓ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਮੇਰਾ ਬੇਟੇ ਨੇ ਦੇਖਿਆ ਵੀ ਉਹਦੇ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ?
ਕਾਰਵਾਈ ਤੇ ਇਹ ਵੀ ਸਾਨੂੰ ਤਾਂ ਵੀ ਸੱਚਾਈ ਦੱਸਦੇ ਵੀ ਆਹ ਕੁਝ ਹੋ ਗਿਆ, ਅਸੀਂ ਕਿਉਂ amritsar ਧੱਕੇ ਖਾਂਦੇ ਸੀ, ਸਾਨੂੰ ਭਕਾਈ ਕਰਾਈ ਇਹਨਾਂ ਨੇ ਵੀ ਆਪਣੇ ਹਸਪੀਟਲ ਨੂੰ ਬਚਾਉਣ ਵਾਸਤੇ ਸਾਨੂੰ amritsar ਸ਼ਿਫਟ ਭੇਜਿਆ ਗਿਆ। ਕਿਉਂ ਭੇਜਿਆ ਗਿਆ? ਸਾਡਾ ਇਕੱਲਾ ਬੇਟਾ ਸੀਗਾ ਜੀ, 10 ਦਿਨ ਉਹਦੇ ਮੈਰਿਜ ਨੂੰ ਹੋਏ ਸੀਗੇ, ਸਾਰਾ ਘਰ ਉੱਜੜ ਗਿਆ ਸਾਰਾ ਜੀ।
ਜਦੋਂ ਥਾਣਾ ਸਿਟੀ ਸੰਗਰੂਰ ਦੇ ਐਸਐਚਓ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਾਰਵਾਈ ਕੀਤੀ ਜਾਵੇਗੀ।
ਇਹ ਸਰ ਕੱਲ੍ਹ ਦਿੱਲੀ ਹਸਪੀਟਲ ਦੇ ਵਿੱਚ ਸੰਗਰੂਰ ਦਾਖਲ ਹੋਇਆ ਸੀ ਬੰਦਾ ਤੇਜਿੰਦਰ ਕੁਮਾਰ, 32 ਸਾਲ ਦੀ ਉਮਰ ਸੀਗੀ। ਇੱਥੋਂ ਉਹਨੂੰ ਰੈਫਰ ਕਰਤਾ ਸੀਗਾ ਅਮਰ ਦਾ। ਅਮਰ 'ਚ ਡੈਥ ਉਹਨੇ ਕਲੀਅਰ ਕਰਤਾ ਵੀ ਡੈਥ ਹੈ ਇਹਦੀ। ਇੱਥੇ ਵਾਪਸ ਲਏ ਸੀਗੇ ਅਤੇ ਉਹਨਾਂ ਨੂੰ ਇਹ ਡਾਊਟਫੁੱਲ ਹੈ ਵੀ ਇਹਦੀ ਡੈਥ ਇੱਥੇ ਹਸਪਤਾਲ 'ਚ ਹੀ ਹੋ ਗਈ ਸੀਗੀ। ਉਹ ਹਾਲੇ ਜਾਂਚ ਚੱਲਦੀ ਹੈ, ਉਸ ਤੋਂ ਬਾਅਦ ਦੇਖਦੇ ਹਾਂ ਵੀ ਕੀ ਸੈਟਿਸਫਾਈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੀ ਜਾਂਚ ਕੀਤੀ ਜਾਂਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।